ਇਸ ਵੀਡੀਓ ਦੇ ਵਿੱਚ Sant Waryam Singh ji Japji Sahib ji ਦਾ ਮਹਾਤਮ ਸਮਝਾਉਂਦੇ ਹੋਏ ਸਾਨੂੰ ਦੱਸਦੇ ਹਨ ਕਿ ਤਿੰਨ ਚੀਜ਼ਾਂ ਸਵਰਗ ਦੀਆਂ ਕਿਹੜੀਆਂ ਮਸ਼ਹੂਰ ਹਨ ਜੋ japji sahib ਜੀ ਦੇ ਪਾਠ ਵਿੱਚ ਹਨ। ਸਾਧ ਸੰਗਤ ਜੀ, ਇਸ ਤੋਂ ਪਹਿਲਾਂ ਵੀ ਅਸੀਂ ਇੱਕ ਹੋਰ ਵੀਡੀਓ ਇਸੀ ਚੈਨਲ ਤੇ japji sahib ਜੀ ਦੇ ਮਹਾਤਮ ਬਾਰੇ ਪਾਈ ਹੈ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ। ਉਸ ਵੀਡੀਓ ਵਿੱਚ ਵੀ ਮਹਾਂਪੁਰਖ ਸਾਨੂੰ ਦੱਸਦੇ ਹਨ ਕਿ ਬਿਮਾਰੀਆਂ ਹਟ ਜਾਣਗੀਆਂ, ਨੌਕਰੀਆਂ ਮਿਲ ਜਾਣਗੀਆਂ, ਜਿਹੜਾ ਕੰਮ ਨਹੀਂ ਵੀ ਹੁੰਦਾ ਉਹ ਵੀ ਸਿਰੇ ਚੜ੍ਹ ਜਾਵੇਗਾ ਇਸ ਬਾਣੀ ਦੇ ਜਪ ਦੇ ਨਾਲ। ਨਾਲ ਹੀ ਮਹਾਂਪੁਰਖ ਕਹਿੰਦੇ ਹਨ ਕਿ ਸਾਰਿਆਂ ਨਾਲੋਂ ਵੱਡਾ ਫਾਇਦਾ ਜਿਹੜਾ ਫਲ ਹੈ ਨਾ, ਸਾਰੇ ਜਨਮਾਂ ਦੇ ਪਾਪ ਕੱਟੇ ਜਾਂਦੇ ਹਨ। ਸਾਧ ਸੰਗਤ ਜੀ, ਮਹਾਂਪੁਰਖ ਕਹਿੰਦੇ ਹਨ 84 ਕੱਟੀ ਜਾਂਦੀ ਹੈ। ਮਨੁੱਖ ਤਨ ਦੇ ਤਿੰਨੇ ਤਾਪ ਆਦਿ ਵਿਆਧੀ ਉਪਾਧੀ ਦੂਰ ਹੁੰਦੇ ਹਨ ਤੇ ਉਮਰ ਵੀ ਵੱਧਦੀ ਹੈ। japji sahib ਦਾ ਪਾਠ ਸਦਾ ਪ੍ਰੇਮ ਨਾਲ, ਇਕਾਗਰਤਾ ਨਾਲ ਕਰਨ ਵਾਲਾ ਵਿਅਕਤੀ ਨਾ ਸਿਰਫ ਖੁਦ ਤਰਦਾ ਹੈ, ਸਗੋਂ ਦੂਜਿਆਂ ਨੂੰ ਵੀ ਤਾਰਦਾ ਹੈ। ਮਹਾਂਪੁਰਖਾਂ ਦੇ ਦੱਸੇ ਹੋਏ ਅਨਮੋਲ ਬਚਨਾਂ ਨੂੰ ਅਪਣਾ ਕੇ ਅਸੀਂ ਆਪਣਾ ਜੀਵਨ ਕਿਵੇਂ ਸਵਾਰ ਸਕਦੇ ਹਾਂ, ਇਹ ਜਾਣਨ ਲਈ ਇਹ ਵੀਡੀਓ ਪੂਰੀ ਜ਼ਰੂਰ ਦੇਖਿਓ। ਆਓ ਜੀ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ।
ਸਿੱਖਨ ਯੋਗ ਮੰਤਰ ਗੁਰ ਕੇਰਾ, ਇਹ ਤੁਤ ਨਿਤ ਸੁਖ ਦੇਤ ਕਿਨੇਰਾ। ਕਹਿੰਦੇ ਸਿੱਖਾਂ ਵਾਸਤੇ ਇਹੀ ਮੰਤਰ ਜਿਹੜਾ ਹੈ, ਗੁਰੂ ਦਸਵੇਂ ਪਾਤਸ਼ਾਹ ਨੇ ਆਹੀ ਮੰਤਰ ਦੱਸਿਆ ਜਿੱਥੇ ਭੂਤ ਪ੍ਰੇਤ ਆਹੀ ਸੀਨਾ ਬਸੀਨਾ ਤੁਰਿਆ ਹੁੰਦਾ, ਮੈਂ ਵੀ ਇਹੀ ਦੱਸਦਾ ਵੀ japji sahib ਪੜ੍ਹ। ਸਿੱਖਨ ਯੋਗ ਮੰਤਰ ਗੁਰ ਕੇਰਾ, ਇਹ ਤੁਤ ਨਿਤ ਸੁਖ ਦੇਤ ਕਿਨੇਰਾ, ਰੋਜ਼ ਸੁਖ ਦਿੰਦਾ। ਹੋਏ ਸਿੱਖ ਜਪ ਕੰਠ ਨਾ ਕੀਨੋ, ਸਿੱਖ ਤਾਂ ਹੋ ਗਿਆ ਜਪਜੀ ਕੰਠ ਨਹੀਂ। ਨਾਉ ਤਰੀਕ ਬੇਖ ਤਰ ਲੀਨੋ, ਫਿਰ ਤਾਂ ਕਹਿੰਦੇ ਉਹ ਭੇਖੀ ਹੈ, ਮੂਰਖ ਹੈ। ਕੇਸ ਵੀ ਰੱਖ ਲਏ, ਦਾੜ੍ਹੀ ਵੀ ਰੱਖ ਲਈ, ਕਿਰਪਾਨ ਵੀ ਪਾ ਲਈ, ਕਛਹਿਰਾ ਵੀ ਪਾ ਲਿਆ, ਕੜਾ ਵੀ ਰੱਖ ਲਿਆ, ਕੰਘਾ ਵੀ ਰੱਖ ਲਿਆ। ਉਹ ਕਹਿੰਦੇ ਜਪਜੀ ਯਾਦ ਨਹੀਂ ਕਰਿਆ, ਤੇਰਾ ਵੇਖ ਤਾਂ ਬਣ ਗਿਆ, ਫਜ਼ੂਲ ਕਰ ਲਿਆ। ਇਸ ਤੇ ਔਰਨ ਕੋ ਵਿਧੀ ਉੱਚੀ, ਜਪ ਸੇਵਨ ਇੱਕ ਮਨ ਹੋਏ ਸੂਚੀ। ਇਸ ਤੋਂ ਹੋਰ ਉੱਚੀ ਵਿਧੀ ਕੋਈ ਨਹੀਂ ਹੈ। ਜਪਜੀ ਦਾ ਪਾਠ ਕਰੋ ਇੱਕ ਮਨ ਹੋ ਕੇ। ਕਾਮ ਧੇਨ ਚਿੰਤਾਮਨ ਸੁਰਤਰ, ਤਿੰਨ ਚੀਜ਼ਾਂ ਸਵਰਗ ਦੀਆਂ ਮਸ਼ਹੂਰ ਨੇ। ਇੱਕ ਤਾਂ ਕਾਮ ਧੇਨ ਗਊ, ਕੋਈ ਚੀਜ਼ ਮੰਗ ਲਓ ਮਿੰਟ 'ਚ ਦੇ ਦੇਣਗੇ। ਚਿੰਤਾਮਨ ਤੋਂ ਕੋਈ ਨਕਦ ਸਿੱਕਾ ਸੋਨਾ ਚਾਂਦੀ ਮੰਗ ਲਓ ਮਿਲ ਜਾਂਦਾ। ਸੁਰਤਰ ਜਿਹੜਾ ਦਰਖਤ ਹੈ, ਪਾਰਜਾਤ ਜਿਹਨੂੰ ਕਹਿੰਦੇ ਨੇ, ਕਹਿੰਦੇ ਤਿੰਨੇ ਚੀਜ਼ਾਂ japji sahib ਹੈ। ਕਰ ਨਾ ਸਕੇ ਆਦ ਤਿਲ ਸੰਸਰ, ਕਹਿੰਦੇ ਦੇਰ ਨਹੀਂ ਪੈਂਦੀ, ਉਸੇ ਵੇਲੇ ਮਿਲ ਜਾਂਦਾ। ਸਾਰਿਆਂ ਨਾਲੋਂ ਵੱਡਾ ਇਹਦਾ ਜੋ ਫਾਇਦਾ ਦੱਸਦੇ ਨੇ ਉਹ ਇਸ ਤਰ੍ਹਾਂ ਪੜ੍ਹੋ।
ਕੱਟਦੀ ਜਮ ਫਾਸੀ ਓ ਜਪਜੀ ਦਾ ਪਾਠ ਕਰਕੇ। ਜਪਜੀ ਸੇਵ ਕਟੇ ਜਮ ਫਾਸੀ, ਬਾਹਰ ਮਿਲੇ ਪਦਵੀ ਅਬਿਨਾਸ਼ੀ, ਅਬਿਨਾਸ਼ੀ ਪਦਵੀ ਤੱਕ ਪਹੁੰਚ ਜਾਂਦੇ। ਆਸ ਸੰਜੋਗ ਚਹਿਤ ਹੈ ਸੋਈ, ਤੁਮਕੋ ਤੋ ਸਭ ਪ੍ਰਾਪਤ ਹੋਈ। ਕੋਈ ਆਸ ਕਰ ਲੋ, ਕੋਈ ਵਾਸਨਾ ਕਰ ਲੋ, ਐਸ ਸਮੇਂ ਤੇ ਜੋ ਚੁੱਕ ਜਾਈ, ਜਿਹੜਾ ਹੁਣ ਚੁੱਕ ਜਾਏਗਾ ਨਾ, ਆ ਸੰਗਤ 'ਚ ਜਿੰਨੇ ਬੈਠੇ ਹੋ ਸਭ ਨੇ ਗੱਲ ਸੁਣੀ ਹੈ, ਬਚਨ ਸੁਣੇ ਨੇ। ਕਹਿੰਦੇ ਜਿਹੜਾ ਇਹ ਸਮੇਂ ਤੋਂ ਹੁਣ ਚੁੱਕ ਜੂਗਾ ਨਾ, ਚੜ੍ਹ ਕਰ ਮੇਰ ਰਸਾਤਲ ਪਾਈ, ਪਹਾੜ ਦੇ ਚੋਟੀ ਤੇ ਚੜ੍ਹ ਕੇ ਖੱਡ 'ਚ ਗਿਰ ਗਿਆ। ਜਪਜੀ ਕੰਠ ਨਿਤ ਪ੍ਰਤ ਹਿਰਦੈ, ਜਨਮ ਜਨਮ ਕੇ ਕਲਮਲ ਹਰੈ। ਸਾਰੇ ਜਨਮਾਂ ਜਨਮਾਂਤਰਾਂ ਦੇ ਪਾਪ ਕੱਟ ਜਾਂਦੇ। ਇੱਕ ਪ੍ਰੇਮੀ ਸੀ ਸੰਗਰੂਰ ਦੇ ਰਹਿਣ ਵਾਲਾ, ਉਹਦਾ ਨਾਂ ਸੀ ਲਾਲ ਸਿੰਘ। ਉਹ ਚੜ੍ਹਾਈ ਕਰ ਗਿਆ ਤੇ ਲੈਣ ਵਾਸਤੇ ਉਹਨੂੰ ਆਏ। ਅੰਮ੍ਰਿਤ ਉਹਨੇ ਛਕਿਆ ਨਹੀਂ ਸੀ, ਕੇਵਲ japji sahib ਪੜ੍ਹਦਾ ਹੁੰਦਾ। ਉੱਥੇ ਜਦ ਧਰਮਰਾਜ ਦੇ ਗਿਆ, ਉੱਠ ਚਾਰਦਾ ਹੁੰਦਾ, japji sahib ਪੜ੍ਹੀ ਜਾਂਦਾ। ਧਰਮਰਾਜ ਕਹਿੰਦਾ ਇਹ ਲਾਲ ਸਿੰਘ ਨਹੀਂ ਸੀ ਲਿਆਉਣਾ, ਦੂਆ ਲਾਲ ਸਿੰਘ ਲਿਆਉਣਾ, ਜਾਓ ਮੋੜਿਆ ਉਹਨੂੰ। ਉਹ ਜਦ ਰਸਤੇ 'ਚ ਆਇਆ, ਉਹਨੇ ਇੱਕ ਕੌਤਕ ਦੇਖਿਆ ਕਮਾਲ ਦਰਜੇ ਦਾ। ਉੱਥੇ ਇੱਕ ਬੀਬੀ ਬੈਠੀ, ਉਹ ਕਹਿਣ ਲੱਗੀ ਵੀ ਤੂੰ ਮਾਤ ਲੋਕ ਨੂੰ ਜਾ ਰਿਹਾ, ਮੇਰਾ ਇੱਕ ਸੁਨੇਹਾ ਲੈ ਜਾ। ਕਹਿੰਦੇ ਕੀ? ਕਹਿੰਦੇ ਉੱਥੇ ਮੇਰੇ ਪਤੀ ਗਏ ਹੋਏ ਨੇ। ਕਹਿੰਦੇ ਮੈਂ ਤਾਂ ਬੀਬੀ ਜਾਣਦਾ ਨਹੀਂ। ਕਹਿੰਦੇ ਉਹ ਸੰਤ ਮਸਤੂਆਣੇ ਵਾਲੇ ਕਹਾਉਂਦੇ ਨੇ, ਉਹ ਇੱਥੋਂ ਭੇਜ ਦਿੱਤੇ ਗਏ ਨੇ ਸੰਸਾਰ ਦਾ ਉਧਾਰ ਕਰਨ ਵਾਸਤੇ। ਮੈਂ ਇੱਥੇ ਇਕੱਲੀ ਹਾਂ, ਉਹਨਾਂ ਨੂੰ ਕਹਿ ਦਿਓ ਵੀ ਛੇਤੀ ਕੰਮ ਮੁਕਾ ਕੇ ਆ ਜਾ। ਉਹ ਜਿਸ ਵਕਤ ਇੱਥੇ ਆਇਆ, ਜਿਉਂਦਾ ਹੋ ਗਿਆ, ਤਾਂ ਮਸਤੂਆਣੇ ਗਿਆ। ਮਹਾਰਾਜ ਨੂੰ ਜਾ ਕੇ ਸਾਰੀ ਬੇਨਤੀ ਕਰੀ ਵੀ ਸੱਚੇ ਪਾਤਸ਼ਾਹ, ਇਸ ਤਰ੍ਹਾਂ ਨਾਲ ਇੱਕ ਮੈਨੂੰ ਸੁਨੇਹਾ ਦਿੱਤਾ ਦਰਗਾਹ ਦੇ ਵਿੱਚੋਂ। ਉਹ ਕਹਿੰਦੇ ਤੈਨੂੰ ਫੇਰ ਜਮਦੂਤਾਂ ਨੇ ਨਹੀਂ ਕੁਛ ਕਿਹਾ? ਕਹਿੰਦੇ ਮੈਂ ਮਹਾਰਾਜ ਅੰਮ੍ਰਿਤ ਤਾਂ ਛਕਿਆ ਨਹੀਂ ਸੀ, ਪਰ ਮੈਂ japji sahib ਪੜ੍ਹੀ ਜਾਂਦਾ ਸੀ। ਜਦ ਮੈਨੂੰ ਫੜਿਆ, ਕਹਿੰਦੇ ਵੇ japji sahib ਪੜ੍ਹਦਾ, ਇਹਨੂੰ ਹੱਥ ਨਾ ਲਾਇਓ, ਕੁਛ ਨਾ ਕਹੋ, ਇੱਜ਼ਤ ਨਾਲ ਲੈ ਕੇ ਜਾਓ, ਗੁਰੂ ਨਾਨਕ ਦੀ ਬਾਣੀ ਪੜ੍ਹਦਾ। ਸੋ ਇਸ ਤਰ੍ਹਾਂ ਦੇ ਨਾਲ ਜਪਜੀ ਦਾ ਮਹਾਤਮ ਗੁਰੂ ਤੀਸਰੇ ਪਾਤਸ਼ਾਹ ਮਹਾਰਾਜ ਨੇ ਜਦੋਂ ਬਾਉਲੀ ਸਾਹਿਬ ਰਚੀ, ਕਹਿੰਦੇ ਕਿੰਨੀਆਂ ਪੌੜੀਆਂ ਬਣ ਗਈਆਂ ਪਿਆਰਿਓ? ਕਹਿੰਦੇ 84। ਕਹਿੰਦੇ ਜਾਓ ਅੰਮ੍ਰਿਤ ਵੇਲੇ ਉੱਠ ਕੇ ਪਹਿਲਾ ਇਸ਼ਨਾਨ ਬਾਹਰ ਕਰੋ, ਫੁਰਨੇ ਰਹਿਤ ਹੋ ਕੇ ਸਣ ਕੇਸੀ ਟੁੱਬਾ ਮਾਰੋ, ਪਹਿਲੀ ਪੌੜੀ ਤੇ ਆ ਕੇ ਫੇਰ ਜਪਜੀ ਦਾ ਪਾਠ ਕਰੋ, ਫੇਰ ਚਲੇ ਜਾਓ ਦੂਸਰਾ ਟੁੱਬਾ ਮਾਰੋ। ਇਸੇ ਤਰ੍ਹਾਂ 84 ਪੌੜੀਆਂ ਦੇ ਉੱਤੇ 84 ਪਾਠ ਜਿਹੜਾ ਕਰ ਲੇਗਾ, ਉਹਦੀ 84 ਖਤਮ ਹੋ ਜਾਏਗੀ। ਬਾਰ 84 ਕਰੇ ਇਸ਼ਨਾਨ, ਇਤਨੇ ਜਪਜੀ ਪਾਠ ਬਖਾਨ, ਸਤਿਗੁਰ ਮੂਰਤ ਕਰੇ ਧਿਆਨ। ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਫੁਰਨੇ ਰਹਿਤ ਹੋ ਕੇ ਜਿਹੜਾ ਜਪਜੀ ਦੇ ਪਾਠ ਕਰ ਲੇਗਾ, ਮਿਟੇ 84 ਆਵਣ ਜਾਣ, ਉਹਦੀ 84 ਖਤਮ ਹੋ ਜਾਏਗੀ। ਜਿਉਂ ਕਿਉਂ ਪਾਏ ਭਗਤ ਗੁਰ ਕੇਰੀ, ਮਿਟੇ ਜੂਨ ਤੇ ਭਰਮਨ ਕੇਰੀ। ਸੋ ਐਸਾ ਜਪਜੀ ਸਾਹਿਬ ਦਾ ਪਾਠ ਜਦੋਂ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਸਰੀਰ ਛੱਡਣ ਲੱਗੇ, ਆਪ ਨੇ ਕਿਹਾ ਸਿੰਘੋ ਮੈਂ ਹੁਣ ਜਪਜੀ ਸਾਹਿਬ ਦਾ ਪਾਠ ਕਰ। ਉਧਰ ਜਪਜੀ ਸਾਹਿਬ ਦਾ ਪਾਠ ਕਰਿਆ, ਸਰੀਰ ਛੱਡਤਾ। ਗੁਰੂ ਨੌਵੇਂ ਪਾਤਸ਼ਾਹ ਜਦੋਂ ਚਾਂਦਨੀ ਚੌਕ 'ਚ ਬਿਠਾ ਲਏ ਤਾਂ ਔਰੰਗਜ਼ੇਬ ਨੇ ਕਿਹਾ ਵੀ ਹੁਣ ਤੁਸੀਂ ਕਰਾਮਾਤ ਦਿਖਾਓ। ਕਹਿੰਦੇ ਦਿਖਾ ਦਿੰਦੇ ਹਾਂ, ਹੁਣ ਦਿਖਾ ਦਿੰਦੇ ਹਾਂ। ਕਹਿੰਦੇ ਕੀ? ਕਹਿੰਦੇ ਤੁਹਾਡੀ ਜਿਹੜੀ ਤਲਵਾਰ ਹੈ ਨਾ, ਇਹ ਕੱਚਾ ਧਾਗਾ ਨਹੀਂ ਕੱਟ ਸਕਦੀ। ਕਹਿੰਦੇ ਕੱਚਾ ਧਾਗਾ ਅਸੀਂ ਤਾਂ ਗਰਦਨ ਕੱਟ ਦਿੰਦੇ ਹਾਂ। ਕਹਿੰਦੇ ਤੁਹਾਡੀ ਤਲਵਾਰ ਨਹੀਂ ਛੋਹ ਸਕਦੀ। ਕਹਿੰਦੇ ਅਸੀਂ ਜਪਜੀ ਸਾਹਿਬ ਪੜ੍ਹਨਾ ਹੈ, ਪੜ੍ਹ ਕੇ ਜਦ ਅਸੀਂ ਸਿਰ ਨੀਵਾਂ ਕਰਾਂਗੇ, ਨਮਸਕਾਰ ਕਰਾਂਗੇ, ਉਹਦੇ ਬਾਅਦ ਜਦ ਅਸੀਂ ਉੱਪਰ ਉੱਠਾਂਗੇ ਉਸ ਵੇਲੇ ਤੁਸੀਂ ਆਪਣੀ ਤਲਵਾਰ ਚਲਾ ਦਿਓ। ਆਹ ਕਾਗਜ਼ ਬੰਨ੍ਹ ਦਿਓ ਇੱਥੇ ਸਾਡੀ ਗਰਦਨ ਦੇ ਨਾਲ ਤੇ ਨਾਲ ਧਾਗਾ ਬੰਨ੍ਹ ਦਿਓ, ਇਹਦੇ ਉੱਤੇ ਤਲਵਾਰ ਚਲਾਇਓ ਆਪਣੀ। ਧਾਗਾ ਬੰਨ੍ਹ ਦਿੱਤਾ ਤੇ ਮਹਾਰਾਜ ਜੀ ਨੇ ਜਪਜੀ ਸਾਹਿਬ ਪੜ੍ਹਿਆ। ਪੜ੍ਹ ਕੇ ਜਦ ਜਿੰਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ ਕਹਿ ਕੇ ਮਸਤਕ ਨਵਾਇਆ। ਇਸ ਤਰ੍ਹਾਂ ਉੱਪਰ ਹੋਏ। ਉਹਨਾਂ ਨੇ ਉਹ ਧਾਗੇ ਤੇ ਜਿਹੜਾ ਕਾਗਜ਼ ਬੰਨਿਆ ਹੋਇਆ ਸੀ ਉਹਦੇ ਉੱਤੇ ਤਲਵਾਰ ਚਲਾਈ ਤਾਂ ਸੀਸ ਪਹਿਲਾਂ ਹੀ ਭਾਈ ਜੈਤੇ ਦੇ ਗੋਦੀ ਵਿੱਚ ਚਲਿਆ ਗਿਆ, ਪਹਿਲਾਂ ਹੀ। ਤੇ ਹੈਰਾਨ ਹੋ ਗਏ ਵੀ ਸਾਡੀ ਤਲਵਾਰ ਨੇ ਤਾਂ ਕੱਚਾ ਧਾਗਾ ਨਹੀਂ ਕੱਟਿਆ, ਵੀ ਸੀਸ ਕਿਵੇਂ ਕੱਟਿਆ ਗਿਆ। ਸੋ ਜਪਜੀ ਸਾਹਿਬ ਦੀ ਮਹਾਨਤਾ ਮਹਾਰਾਜ ਨੇ ਬਹੁਤ ਦੱਸੀ ਹੈ। ਬਾਬਾ ਲਾਲ ਸਿੰਘ ਜੀ ਨੇ ਜਦ ਸਰੀਰ ਛੱਡਿਆ, ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਸੰਗਤਾਂ ਬੁਲਾ ਲਈਆਂ ਵੀ ਅਸੀਂ ਸਰੀਰ ਛੱਡਣਾ। ਸੰਗਤ ਹੋ ਗਈ ਉਦਾਸ, ਬਾਬਾ ਜੀ ਹਾਲੇ ਨਾ ਜਾਓ, ਹਾਲੇ ਨਾ ਜਾਓ। ਬਾਬਾ ਲਾਲ ਸਿੰਘ ਜੀ ਛੋਟੇ ਸੰਤ ਜਿਹੜੇ ਸੀ ਉਹ ਆ ਗਏ, ਕਹਿੰਦੇ ਬਾਬਾ ਜੀ ਸੰਗਤਾਂ ਤੇ ਤਰਸ ਕਰੋ। ਕਹਿੰਦੇ ਭਾਈ ਲਾਲ ਸਿਆਂ ਤਾਂ ਫਿਰ ਤੂੰ ਚਲਿਆ ਜਾ ਸਾਡੀ ਥਾਂ ਤੇ, ਗੁਰਮੁਖ ਆਵੇ ਜਾਏ ਨਿਸੰਗ, ਤੇ ਤੇਰੇ 2 ਸਾਲ 2 ਮਹੀਨੇ 2 ਦਿਨ ਰਹਿੰਦੇ, ਅਸੀਂ ਫਿਰ ਤੇਰੇ ਵੇਲੇ ਆ ਜਾਂਗੇ। ਕਹਿੰਦੇ ਠੀਕ ਹੈ ਮਹਾਰਾਜ। 4:30 ਵਜੇ ਸਰੀਰ ਛੱਡਣਾ ਸੀ, 4 ਵਜੇ ਬਾਬਾ ਲਾਲ ਸਿੰਘ ਜੀ ਆ ਗਏ, ਨਹਾ ਧੋ ਕੇ ਕਫਨ ਪਾਇਆ ਹੈ, ਉੱਥੇ ਬੈਠ ਕੇ ਬੜੇ ਬੈਰਾਗ ਦੇ ਸ਼ਬਦ ਪੜ੍ਹੇ। ਫਿਰ ਕਹਿਣ ਲੱਗੇ ਵੀ ਹੁਣ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ। ਚੌਂਕੜਾ ਮਾਰ ਲਿਆ, ਜਪਜੀ ਸਾਹਿਬ ਦਾ ਪਾਠ ਕਰਕੇ ਡੱਬਾ ਸੀਗਾ ਕੋਲ ਜਿਹਦੇ ਚ ਉਹਨਾਂ ਦਾ ਜਲ ਪ੍ਰਵਾਹ ਕਰਨਾ। ਜਿੰਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ ਕਹਿ ਕੇ ਇੱਕਦਮ ਲੰਮੇ ਪੈ ਗਏ। ਬਾਬਾ ਜੀ ਕਹਿਣ ਲੱਗੇ ਦੇਖੋ ਭਾਈ ਲਾਲ ਸਿੰਘ ਹੋਣੀ ਚਲੇ ਗਏ ਹੈਗੇ, ਜਦ ਨਬਜ਼ ਨੂੰ ਹੱਥ ਲਾਇਆ ਉੱਥੇ ਕੁਛ ਵੀ ਨਾ। ਸੋ ਇਹ ਜਪਜੀ ਸਾਹਿਬ ਅੰਤ ਸਮੇਂ ਸਹਾਇਤਾ ਕਰਦਾ, ਮਦਦ ਕਰਦੇ ਨੇ ਗੁਰੂ ਸਾਹਿਬ। ਜਿਹੜਾ ਸਿੱਖ ਗੁਰੂ ਦੀ ਮਦਦ ਹੀ ਨਹੀਂ ਚਾਹੁੰਦਾ, ਸਿੱਖ ਬਣਿਆ ਹੋਇਆ, ਕਹਿੰਦੇ ਉਹਦਾ ਕੀ ਫਾਇਦਾ। ਜਪੇ ਜਾਪ ਤਨ ਤਾਪ ਖਪ, ਕਹਿੰਦੇ ਉਹਦੇ ਤਨ ਦੇ ਤਿੰਨੇ ਤਾਪ, ਆਧੀ ਵਿਆਧੀ ਉਪਾਧੀ ਤਿੰਨੇ ਖਤਮ ਹੋ ਜਾਣਗੇ। ਆਰਵਲਾ ਵੱਧ ਜਾਏ, ਉਮਰ ਵੱਧ ਜੂ ਉਹਦੀ। ਕਰੇ ਕਾਮਨਾ ਜਥਾ ਉਰ ਤਥਾ ਜਾਪ ਤੇ ਪਾਏ, ਜਿਹਾ ਜਿਹਾ ਵੀ ਫੁਰਨਾ ਕਾਮਨਾ ਕਰਦਾ ਉਹ ਜਾਪ ਕਰਨ ਦੇ ਨਾਲ ਮਿਲ ਜਾਏਗੀ। ਅਬ ਸੁਣੀਏ ਇੱਕ ਜਾਪ ਪੜੈ ਸਤਿਗੁਰ ਕੇ ਸਿੱਖ ਸੰਗ, ਭੁਗਤ ਮੁਕਤ ਬਖਸ਼ੀ ਗੁਰੂ ਦਰਗਹਿ ਜਾਏ ਨਸੰਗ। ਜਦੋਂ japji sahib ਸ਼ੁੱਧ ਕਰਕੇ ਇੱਕ ਚਿੱਤ ਹੋ ਕੇ ਪੜ੍ਹ ਲੇਗਾ, ਕਹਿੰਦੇ ਦਰਗਾਹ 'ਚ ਜਾਂਦਾ ਨਿਸ਼ਾਨ ਤੇ ਪ੍ਰਾਪਤੀ ਹੁੰਦੀ ਹੈ। ਆਤਮਦਰਸ਼ੀ ਕੀ ਗਤੀ ਪ੍ਰਾਪਤ ਤਿਸ ਕੋ ਹੋਏ, ਬ੍ਰਹਮ ਗਿਆਨੀ ਦੀ ਗਤੀ ਉਹਨੂੰ ਪ੍ਰਾਪਤ ਹੋ ਜਾਂਦੀ ਹੈ। ਰਹੋ ਸੰਗ ਤੇ ਸਤਿਗੁਰੂ, ਗੁਰੂ ਉਹਦੇ ਨਾਲ ਹਮੇਸ਼ਾ ਹੀ ਰਹਿੰਦਾ। ਪਾਏ ਸਹਾਇਕ ਸੋਏ, ਸਹਾਇਕ ਮਿਲ ਗਿਆ ਨਾ ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤੇ ਸਦਾ ਸਮਾਲੇ। ਜਿਉ ਧੰਨੇ ਕੀ ਧੇਨ ਕੋ ਠਾਕਰ ਚਾਰੇ ਨਿਤ, ਜਿਵੇਂ ਗਊਆਂ ਚਾਰਦਾ ਸੀ ਨਾ ਵਾਹਿਗੁਰੂ ਧੰਨੇ ਦੀਆਂ। ਕਰ ਪ੍ਰਤੀਤ ਨਿਤ ਜਪ ਪੜੈ ਤਿਮ ਤੇ ਸਤਿਗੁਰ ਮਿੱਤ, ਜਿਹੜਾ ਪ੍ਰਤੀਤ ਕਰਕੇ ਇੱਕ ਮਨ ਹੋ ਕੇ japji sahib ਪੜ੍ਹੇਗਾ ਉਹਦੇ ਧੰਨੇ ਵਾਂਗ ਗਊਆਂ ਗੁਰੂ ਨਾਨਕ ਚਾਰੇ, ਸਾਰੇ ਕੰਮ ਗੁਰੂ ਨਾਨਕ ਕਰੂ ਉਹਨਾਂ ਦੇ। ਪੜ੍ਹੇ ਸਿਨੇ ਚਿਤ ਲਾਏ ਕੇ ਜੋ ਸਿੱਖ ਦੇ ਸੁਪਰੀਤ, ਪ੍ਰੀਤ ਦੇ ਨਾਲ ਚਿੱਤ ਲਾ ਕੇ ਜਿਹੜਾ ਪੜੂ। ਮਨ ਚਿੰਤਤ ਫਲ ਪਾਏ ਕੇ ਤਰ ਹੈ ਸਿੱਖ ਭੈ ਪੀਤ, ਆਪ ਵੀ ਤਰਜੂ ਤੇ ਦੂਜਿਆਂ ਨੂੰ ਵੀ ਤਾਰ ਜੂਗਾ।